ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸ ਸੋਢੀ। ਫਗਵਾੜਾ ਵਿੱਚ ਇੱਕ ਵਾਰ ਫਿਰ ਗੋਲੀਆਂ ਦੀ ਬਰਸਾਤ ਹੋਈ। ਤੁਹਾਨੂੰ ਦੱਸ ਦਈਏ, ਫਗਵਾੜਾ ਦੇ ਸ਼ਹਿਰ ਨੇੜਲੇ ਪਿੰਡ ਦਰਵੇਸ਼ ਪਿੰਡ ਵਿੱਚ ਬੀਤੀ ਰਾਤ ਕਰੀਬ ਇੱਕ ਵਜੇ ਦੇ ਦਰਮਿਆਨ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਅਣਪਛਾਤੇ ਮੋਟਰਸਾਈਕਲ ਸਵਾਰ ਹਮਲਾਵਰਾਂ ਨੇ ਆਮ ਆਦਮੀ ਪਾਰਟੀ ਦੇ ਨੇਤਾ ਦੇ ਘਰ ਦੇ ਬਾਹਰ ਫਾਇਰਿੰਗ ਕਰ ਦਿੱਤੀ। ਤੁਹਾਨੂੰ ਦੱਸ ਦਈਏ, ਦਲਜੀਤ ਰਾਜੂ ਦਰਵੇਸ਼ ਪਿੰਡ ਜੋ ਆਮ ਆਦਮੀ ਪਾਰਟੀ ਦੇ ਨੇਤਾ ਹਨ ਅਤੇ ਇਲਾਕੇ ਵਿੱਚ ਵੱਡਾ ਨਾਮ ਹੈ, ਉਹਨਾਂ ਦੇ ਘਰ ਬਾਹਰ ਬੀਤੀ ਰਾਤ ਅਣਪਛਾਤੇ ਹਮਲਾਵਰਾਂ ਵੱਲੋਂ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ। ਦਲਜੀਤ ਰਾਜੂ ਦੇ ਦੱਸਣ ਮੁਤਾਬਕ ਹਮਲਾਵਰ ਬੇਖੌਫ ਢੰਗ ਨਾਲ ਘਰ ਦੇ ਬਾਹਰ ਪਹੁੰਚੇ ਅਤੇ ਅਠਾਰਾਂ ਤੋਂ ਵੀਹ ਗੋਲੀਆਂ ਚਲਾਈਆਂ। ਇਸ ਘਟਨਾ ਦੀ ਸਾਰੀ ਕਾਰਵਾਈ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋਈ ਹੈ, ਜਿਨ੍ਹਾਂ ਵਿੱਚ ਹਮਲਾਵਰ ਬਿਨਾਂ ਕਿਸੇ ਡਰ ਦੇ ਫਾਇਰਿੰਗ ਕਰਦੇ ਸਾਫ਼ ਦਿਖਾਈ ਦੇ ਰਹੇ ਸਨ। ਦਲਜੀਤ ਰਾਜੂ ਨੇ ਦੱਸਿਆ ਕਿ ਘਟਨਾ ਤੋਂ ਤੁਰੰਤ ਬਾਅਦ ਉਹਨਾਂ ਨੇ ਡੀਐਸਪੀ ਫਗਵਾੜਾ, ਜਿਸ ਤੋਂ ਬਾਅਦ ਐਸਐਚਓ ਸਤਨਾਮਪੁਰਾ, ਐਸਐਚਓ ਸਦਰ ਦੀਆਂ ਟੀਮਾਂ ਸਮੇਤ ਪਹੁੰਚ ਗਈਆਂ ਅਤੇ ਜਗ੍ਹਾ ਦੀ ਜਾਂਚ ਸ਼ੁਰੂ ਕੀਤੀ। ਪੁਲਿਸ ਨੇ ਹਮਲਾਵਰਾਂ ਦੀ ਪਛਾਣ ਅਤੇ ਗ੍ਰਿਫਤਾਰੀ ਲਈ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਨੇਤਾ ਦੇ ਘਰ ਦੇ ਬਾਹਰ ਇਸ ਤਰ੍ਹਾਂ ਹੋਣ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦਲਜੀਤ ਰਾਜੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ, ਹਮਲਾਵਰਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ ਅਤੇ ਇਲਾਕੇ ਵਿੱਚ ਸੁਰੱਖਿਆ ਸਬੰਧ ਮਜ਼ਬੂਤ ਕੀਤੇ ਜਾਣ। ਇਸ ਸੰਬੰਧੀ ਮੌਕੇ ਤੇ ਪੁੱਜੇ ਐਸਪੀ ਫਗਵਾੜਾ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ। ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ। ਪੇਸ਼ ਹੈ ਇੱਕ ਰਿਪੋਰਟ।
ਸਰ, ਕੀ ਮਾਮਲਾ ਕੀ ਇੱਕ ਜਿਹੜਾ ਦੇਰ ਰਾਤ?
ਰਾਤ ਕੋਈ ਕਰੀਬ ਇੱਕ ਵੱਜ ਕੇ ਦਸ ਕੁ ਮਿੰਟ ਬਾਰਾਂ ਮਿੰਟ ਤੇ ਕੋਈ ਦੋ ਅਣਪਛਾਤੀ ਵਿਅਕ- ਬੰਦੇ ਆਏ ਆ, ਉਹਨਾਂ ਨੇ ਫਾਇਰਿੰਗ ਕੀਤੀ ਆ ਘਰ ਮੇਰੇ ਤੇ। ਪਹਿਲਾਂ ਫਾਇਰਿੰਗ ਜਦੋਂ ਹੋਈ ਤਾਂ ਮੇਰੀ ਵਾਈਫ ਉੱਠੀ ਤੇ ਮੈਂ ਵੀ ਮਾੜੀ ਅੱਖ ਖੋਲ੍ਹ ਲਈ। ਮੈਂ ਕਿਹਾ ਸ਼ਾਇਦ ਪਟਾਕੇ ਪਟੂਕੇ ਚਲਾਉਂਦਾ ਜਾਂ ਕੋਈ ਅਹ, ਤਾਰਾਂ ਸ਼ਾਰਟ ਕਰ ਗਈਆਂ। ਬਾਅਦ 'ਚ ਜਦੋਂ ਵਾਈਫ ਨੇ ਸ਼ੀਸ਼ੇ ਦੇਖਿਆ ਤਾਂ ਦੋ ਬੰਦੇ ਜਿਹੜੇ ਫਾਇਰਿੰਗ ਕਰ ਰਹੇ ਸੀ, ਫਿਰ ਉਹਨਾਂ ਨੇ ਦੱਸਿਆ ਗੋਲੀ ਚਲਾ ਰਹੇ। ਉਸ ਤੋਂ ਬਾਅਦ ਫਿਰ ਦੂਜੀ ਵਾਰੀ ਵੀ ਫਾਇਰਿੰਗ ਕੱਢੀ, ਕੋਈ ਅਠਾਰਾਂ ਤੋਂ ਵੀਹ ਫਾਇਰਿੰਗਾਂ ਕੱਢੀਆਂ। ਉਸ ਤੋਂ ਬਾਅਦ ਮੈਂ ਡਿਪਟੀ ਫਗਵਾੜਾ ਨੂੰ, ਜਿਹੜੇ ਸਾਡੇ ਭਰਤ ਭੂਸ਼ਣ ਜੀ ਆ, ਉਹਨਾਂ ਨੂੰ ਕਾਲ ਕੀਤੀ। ਉਹਨਾਂ ਦੇ ਪੰਜ ਤੋਂ ਸੱਤ ਮਿੰਟ ਬਾਅਦ ਮੁਲਾਜ਼ਮ ਆ ਗਏ ਆ ਮੌਕੇ ਤੇ। ਐਸਐਚਓ ਜਿਹੜਾ ਸਤਨਾਮਪੁਰਾ ਔਰ ਅ, ਸਦਰ ਦੇ ਆ ਗਏ ਸੀ ਦੋਨੇ। ਉਹਨਾਂ ਨੇ ਮੌਕਾ ਸਾਰਾ ਕੁਝ ਦੇਖ ਲਿਆ। ਹੁਣ ਅਗਲੀ ਕਾਰਵਾਈ ਜੋ ਵੀ ਆ ਪੁਲਿਸ ਕਹਿੰਦੀ ਕਰ ਦੇਣੀ।
ਕਿੰਨੇ ਫਾਇਰ ਹੋਏ?
ਅ, ਅਠਾਰਾਂ ਤੋਂ ਵੀਹ ਫਾਇਰ ਹੋਏ ਆ।
ਕਿੰਨੇ ਕਿੰਨੇ ਵਿਅਕਤੀ ਸੀ ਉਹਨਾਂ?
ਦੋ ਵਿਅਕਤੀ ਸੀ ਜਿਹੜੇ ਸਾਨੂੰ ਦੇਖ- ਮੋਟਰਸਾਈਕਲ ਤੇ ਸੀ, ਮੋਟਰਸਾਈਕਲ ਤੇ।
ਕੋਈ ਕੈਮਰਿਆਂ ਵਿੱਚ ਆਏ ਸਰ?
ਆਏ ਆ, ਕੈਮਰਿਆਂ ਵਿੱਚ ਆਏ ਆ। ਉਹ ਦ- ਜਿਹੜੀ ਵੀਡੀਓ ਮੈਂ ਉਹ ਦੇਤੀ ਹੈ ਐਸਐਚਓ।
ਕੀ ਕੋਈ ਰੰਜਿਸ਼ਬਾਜੀ ਲੱਗਦੀ ਸੀ?
ਕੋਈ ਰੰਜਿਸ਼ਬਾਜੀ ਨਹੀਂ, ਕੋਈ ਨਾ ਮੈਨੂੰ ਕਾਲ ਆਈ ਹੈ, ਨਾ ਕੋਈ ਗੱਲ, ਨਾ ਕੋਈ ਬਾਤ, ਕੋਈ ਇਦਾਂ ਦੀ ਹੈ ਹੀ ਨਹੀਂ।
ਕੋਈ ਸਰ ਕਾਲ ਵਗੈਰਾ ਤਾਂ ਨਹੀਂ?
ਕੋਈ ਕਾਲ ਨਹੀਂ ਅਜੇ ਤੱਕ ਆਈ।
ਸਰ, ਕੋਈ ਮੂੰਹ ਵਗੈਰਾ ਤੇ ਲੱਗੇ ਹੋਏ ਸੀ ਇਹਨਾਂ ਨੇ?
ਮੂੰਹ ਲਪੇਟੇ ਸੀ ਉਹਨਾਂ ਦੇ।
ਮੂੰਹ ਬੰਨੇ ਹੋਏ ਸੀ?
ਹਾਂਜੀ ਹਾਂਜੀ, ਮੂੰਹ ਬੰਨੇ।
ਕੀ ਆਪਾਂ ਮੰਗ ਰਹੇ ਪ੍ਰਸ਼ਾਸਨ ਤੋਂ?
ਮੰਗ ਇਹ ਆ ਵੀ ਜਿਹੜੇ ਵੀ ਦੋਸ਼ੀ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਵੀ ਕੋਈ ਘਟਨਾ ਨਾ ਵਾਪਰ ਸਕੇ, ਕਿਸੇ ਹੋਰ ਦਾ ਵੀ ਨੁਕਸਾਨ ਨਾ ਹੋ ਸਕੇ ਸਾਡਿਆਂ। ਉਹਨਾਂ ਨੇ ਬਸ ਇਹੀ ਆ ਵੀ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਬਾਰੇ।
ਪੁਲਿਸ ਨੇ ਮੌਕੇ ਤੇ ਆ ਕੇ ਸਾਰਾ ਸਿਚੁਏਸ਼ਨ ਦਾ ਜਾਇਜ਼ਾ ਲੈ ਲਿਆ ਤੇ ਅਸੀਂ ਆਪਣੀਆਂ ਟੀਮਸ ਆਲਰੇਡੀ ਡਿਪਲੋਏ ਕਰ ਦਿੱਤੀਆਂ, ਜਿਨ੍ਹਾਂ ਤੇ ਵੀ ਸਾਨੂੰ ਜਿਹੜੇ ਵੀ ਐਂਗਲ ਐਕਸਪਲੋਰ ਕੀਤੇ ਜਾ ਸਕਦੇ, ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਸੁਣੋ ਭਾਈ, ਮਾੜਾ ਥੱਲੇ ਕਰੋ।
ਟੀਮਾਂ ਸਾਡੀਆਂ ਆਲਰੇਡੀ ਲੱਗੀਆਂ ਹੋਈਆਂ ਤੇ ਪੋਜ਼ਿਟਿਵਲੀ ਅਸੀਂ ਜਲਦੀ ਇਹਦੇ ਵਿੱਚ ਕੋਈ ਸਫਲਤਾ ਹਾਸਲ ਕਰਾਂਗੇ।
ਮੈਂ
ਕਿੰਨੇ ਰੌਂਦ ਫਾਇਰਿੰਗ ਹੋਏ ਆ ਜੀ ਤੇ ਕਿੰਨੇ ਖੋਲ ਬਰਾਮਦ ਕੀਤੇ?
ਅਪਰੋਕਸੀਮ ਅਪਰੋਕਸੀਮੇਟਲੀ ਤੇਈ ਫਾਇਰ ਹੋਏ ਹੈ। ਬਾਕੀ ਅਸੀਂ ਦੁਬਾਰਾ ਇੱਕ ਵਾਰ ਸਾਰਾ ਚੈੱਕ ਕਰ ਰਹੇ ਹਾਂ, ਜੇ ਹੋਰ ਵੀ ਕੋਈ ਖੋਲ ਬਰਾਮਦ ਹੁੰਦਾ ਤੇ ਉਹ ਸਾਰਾ ਕੁਝ will take into account.
Ma'am, ਕੋਈ ਫਿਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਕੋਈ?
ਇੱਕ ਜਿਹੜਾ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਸਲਿੱਪ ਸੁੱਟੀ ਗਈ ਹੈ, ਇਸ ਤੋਂ ਇਲਾਵਾ ਇਹਨਾਂ ਨੂੰ ਨਾ ਕੋਈ ਫਿਰੌਤੀ ਦੀ ਕਾਲ ਆਈ ਹੈ, ਨਾ ਇਸ ਤਰ੍ਹਾਂ ਦਾ ਕੋਈ ਮੈਸੇਜ ਆਇਆ। ਅਸੀਂ ਫਿਰ ਵੀ ਇਹ ਸਾਰੇ ਐਂਗਲਸ ਐਕਸਪਲੋਰ ਕਰ ਰਹੇ।
ਮੈਂ
ਕਿੰਨੇ ਪੈਸਿਆਂ ਦੀ ਮੰਗ ਕੀਤੀ ਗਈ ਮੈਮ?
ਕੋਈ ਫਿਰੌਤੀ ਦੇ ਪੈਸਿਆਂ ਦੀ ਮੰਗ ਨਹੀਂ ਕੀਤੀ ਗਈ, ਨਾ ਕੋਈ ਇਹੋ ਜਿਹਾ ਮੈਸੇਜ ਆਇਆ, ਨਾ ਕੋਈ ਕਾਲ ਆਇਆ, ਸਿਰਫ ਚਿੱਠੀ ਹੈ।
ਜਿਹੜੇ ਚਿੱਠੀ ਲਿਖੀ ਗਈ, ਜਿਹੜੀ ਚਿੱਠੀ ਲਿਖੀ ਗਈ। ਮੈਮ
ਆ ਚਿੱਠੀ ਦੇ ਉੱਤੇ ਜੀ।
ਚਿੱਠੀ ਦੇ ਬਾਰੇ ਤੁਹਾਨੂੰ ਪਤਾ ਹੈ, ਚਿੱਠੀ ਦੇ ਵਿੱਚ ਉੱਪਰ ਪੰਜ ਕਰੋੜ ਦੀ ਜਿਹੜੀ ਇੱਕ ਲਿਖਿਆ ਗਿਆ ਹੈ, ਉਸ ਤੋਂ ਇਲਾਵਾ ਕੋਈ ਹੋਰ ਚੀਜ਼ ਸਾਹਮਣੇ।
ਕੋਈ ਗੈਂਗ ਦਾ ਨਾਮ ਮੈਮ ਲਿਖਿਆ ਕੋਈ ਚਿੱਠੀ ਦੇ ਉੱਪਰ?
ਉਹ ਸਾਰੀ ਚੀਜ਼ ਅੰਡਰ ਇਨਵੈਸਟੀਗੇਸ਼ਨ ਹੈ, ਉਹ ਬਾਅਦ ਵਿੱਚ ਤੁਹਾਨੂੰ ਅਪਡੇਟ ਕੀਤਾ ਜਾਏ।
ਮੈਮ ਕਿੰਨੇ ਵਜੇ ਰਾਤ ਗੋਲੀਆਂ ਚੱਲੀਆਂ ਜੀ ਇਹ?
ਇਹ ਇੱਕ ਵੱਜ ਕੇ ਤੇਰਾਂ ਮਿੰਟ ਦਾ ਹੈਗਾ ਐਗਜ਼ੈਕਟ।
ਤੇ ਹੁਣ ਤੱਕ ਮੈਮ ਕੀ ਸਾਹਮਣੇ ਆਇਆ?
ਹੁਣ ਤੱਕ ਅਸੀਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਾਫੀ ਐਂਗਲਸ ਐਕਸਪਲੋਰ ਕਰ ਰਹੇ ਹਾਂ, ਸਾਡੀਆਂ ਟੀਮਸ ਵੀ ਲੱਗੀਆਂ ਹੋਈਆਂ। ਜਿਸ ਤਰ੍ਹਾਂ ਪੁਲਿਸ ਨੂੰ ਕੋਈ ਸਫਲਤਾ ਮਿਲਦੀ ਹੈ, ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝਾ ਕੀਤੀ ਜਾਏਗੀ।
ਮੈਮ, ਕਿੰਨੇ ਲੋਕ ਸੀ ਆਏ, ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਆਏ ਸੀ ਤੇ ਗੋਲੀਆਂ ਜਿਹੜੀਆਂ ਹੁਣ ਤੱਕ ਸਾਨੂੰ ਇੱਕ ਅਪਰੋਕਸੀਮੇਸ਼ਨ ਹੈ ਤੇਈ ਦੇ ਕਰੀਬ ਚੱਲੀਆਂ ਤੇ ਐਗਜ਼ੈਕਟ ਜਿਹੜਾ ਹੈਗਾ ਅਸੀਂ ਦੁਬਾਰਾ ਇਸ ਸਾਰੀ ਸਿਚੁਏਸ਼ਨ ਨੂੰ ਟੇਕ ਇਨਟੂ ਅਕਾਊਂਟ ਕਰ ਰਹੇ ਹਾਂ ਤੇ ਅਪਡੇਟ ਕੀਤਾ।
ਹੂੰ
ਤੇ ਉਹ ਕਾਹਦੇ ਕਾਹਦੇ ਤੇ, ਇੱਕ ਮਿੰਟ, ਕਾਹਦੇ ਤੇ ਕਾਹਦੇ ਤੇ ਆਏ ਸੀ ਜੀ ਉਹ ਲੋਕ?
ਦਲਜੀਤ ਰਾਜੂ ਜੀ ਨੇ ਤੁਹਾਡੇ ਨਾਲ ਦਲਜੀਤ ਰਾਜੂ ਜੀ ਨੇ
ਅਹ, ਕਿ ਮਤਲਬ ਕਿਹੜਾ ਵਹੀਕਲ ਇਸਤੇਮਾਲ ਕੀਤਾ ਗਿਆ?
ਇੱਕ ਬਾਈਕ ਤੇ ਆਏ ਸੀ ਜਿਸ ਨੂੰ ਉਹਨਾਂ ਨੇ ਪਾਰਕ ਕਰਕੇ ਫਿਰ ਪੈਦਲ ਇੱਥੇ ਤੱਕ ਪਹੁੰਚੇ।
ਮੈਮ, ਰਾਜੂ ਜੀ ਨੇ ਦੱਸਿਆ ਤੁਹਾਨੂੰ ਹੁਣ ਤੱਕ ਵੀ ਕੀ ਸਾਰਾ ਕੋਈ ਗੱਲਬਾਤ ਦੱਸਿਆ ਤੁਹਾਨੂੰ ਉਹਨਾਂ ਨੇ?
ਉਹਨਾਂ ਨੂੰ ਕਦੇ ਕੋਈ ਥ੍ਰੈਟ ਕਾਲ ਨਹੀਂ ਆਈ, ਕਦੇ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਆਇਆ ਤੇ ਅਸੀਂ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਮੈਮ, ਕੀ ਕਹਿਣਾ ਚਾਹੁੰਦੇ, ਜਿਹੜੀਆਂ ਇੰਨੀਆਂ ਗੋਲੀਆਂ ਚਲਾਈਆਂ, ਕਿਸੇ ਦਾ ਡਰ ਨਹੀਂ ਰਿਹਾ, ਕੀ ਮਤਲਬ ਤੁਹਾਨੂੰ ਲੱਗਦਾ?
ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ, ਇਨਵੈਸਟੀਗੇਸ਼ਨ ਸਾਡੀ ਆਲਰੇਡੀ ਹੋ ਚੁੱਕੀ ਹੈ।
ਬਿਲਕੁਲ ਕੰਮ ਕਰ
ਪਿੱਛੇ ਵੀ ਜਿਹੜੇ ਇਹੋ ਜਿਹੇ ਇਨਸੀਡੈਂਟ ਹੋਏ ਹੈ, ਬਾਬਾ ਗਦੀਆ ਵਿੱਚ ਜਿਹੜਾ ਮਰਡਰ ਹੋਇਆ ਸੀ, ਉਹ ਵੀ ਸਾਰੇ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਜਾ ਚੁੱਕੇ ਹੈ। ਇਸ ਕੇਸ ਦੇ ਵਿੱਚ ਵੀ ਅਸੀਂ ਆਪਣੀਆਂ ਟੀਮਸ ਡਿਪਲੋਏ ਕਰ ਦਿੱਤੀਆਂ ਤੇ ਜਲਦ ਤੋਂ ਜਲਦ ਕੋਈ ਸਫਲਤਾ ਹਾਸਲ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਜੀ।
ਮੈਮ, ਜਿਹੜੇ ਜੇ ਜਿਹੜੇ ਮੈਮ ਗੋਲੀਆਂ ਚਲਾ ਰਹੇ ਮੌਕੇ ਤੇ, ਲੱਗਦਾ ਲੱਗਦਾ ਵੀ ਉਹਨੂੰ ਦੁਬਾਰਾ ਲੋਡ ਕੀਤੀਆਂ ਗੋਲੀਆਂ, ਮਤਲਬ ਦੋ ਮਿੰਟ ਉਹ ਕਾਫੀ ਇੱਥੇ ਫਾਇਰਿੰਗ ਕੀਤੀ, ਕੀ ਕੋਈ ਡਰ ਨਹੀਂ ਹੈਗਾ ਉਹਨਾਂ ਨੂੰ ਪੁਲਿਸ ਦਾ?
Thank ਹੋਣਾ ਚਾਹੀਦਾ ਜੀ, ਜ਼ਰੂਰ ਹੋਣਾ ਚਾਹੀਦਾ ਤੇ ਜਦੋਂ ਉਹਨਾਂ ਨੂੰ ਅਸੀਂ ਐਪਰੀਹੈਂਡ ਕਰਾਂਗੇ ਤੇ ਪ੍ਰੋਪਰਲੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਆ?
ਅਸੀਂ ਟੀਮਸ ਡਿਪਲੋਏ ਕੀਤੀਆਂ ਹੋਈਆਂ ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਇਹਨਾਂ ਨੂੰ ਫੜਿਆ ਜਾਏ।
ਕਿੰਨਾ ਸਮਾਂ ਮੈਮ ਰੁਕੇ ਉਹ ਇੱਥੇ ਜਦੋਂ ਫਾਇਰਿੰਗ ਕਰ ਰਹੇ ਸੀ? ਕਿੰਨਾ ਟੋਟਲ ਸਮਾਂ ਰੁਕੇ ਨੇ ਉਹ?
ਡੇਢ ਮਿੰਟ ਦੇ ਕਰੀਬ।
ਤੇ ਮੈਮ, ਰਾਜੂ ਵਾਸਤੇ ਹੁਣ ਕੀ ਕੀਤਾ ਜਾ ਰਿਹਾ ਵੀ ਜਿਹੜੀ ਐਡਾ ਵੱਡਾ ਘਟਨਾ ਵਾਪਰੀ, ਉਹਦੇ ਘਰ ਦੇ ਵਿੱਚ ਗੋਲੀਆਂ ਆ ਕੇ ਚਲਾਈਆਂ?
ਪੁਲਿਸ ਦੇ ਸਾਰਾ ਦੇਖੋ ਜੀ, ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ, ਅਸੀਂ ਸਿਚੁਏਸ਼ਨ ਤੇ ਐਕਸ਼ਨ ਲੈ ਰਹੇ ਹਾਂ ਤੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜੇ ਅਕਿਊਜ਼ਡ ਹੈ, ਉਹਨਾਂ ਨੂੰ ਵੀ ਜਲਦੀ ਐਪਰੀਹੈਂਡ ਕੀਤਾ ਜਾਏ।